ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਆਪਾਂ ਅੱਜ ਜੋ ਵਿਸ਼ਾ ਲੈ ਕੇ ਆਏ ਹਾਂ ਜੀ, ਉਹਨੂੰ ਚੰਗੀ ਤਰ੍ਹਾਂ ਨਾਲ ਸੁਣਨਾ ਤੇ ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਣੀਆਂ ਹੈ, ਕਮੈਂਟਾਂ ਵੀ ਜ਼ਰੂਰ ਸੁਣਨੀਆਂ ਜੀ। ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆ ਮਿਲ ਜਾਣਗੇ ਜੀ, ਕਿਉਂਕਿ ਸਵਾਲ ਹਰ ਇੱਕ ਦੇ ਨਾਲ ਜੁੜਿਆ ਹੋ ਸਕਦਾ ਹੈ ਜੀ। ਚਾਹੇ ਤੁਹਾਨੂੰ ਅੱਜ ਇਸ ਸਵਾਲ ਦੀ ਜ਼ਰੂਰਤ ਪੈਂਦੀ, ਚਾਹੇ ਕੁਝ ਸਮੇਂ ਬਾਅਦ ਪੈਣੀ, ਪਰ ਪੈਂਦੀ ਜ਼ਰੂਰ ਹੈ ਇਹਨਾਂ ਸਵਾਲਾਂ ਦੀ ਜ਼ਰੂਰਤ। ਸੋ ਇਸ ਕਰਕੇ ਵੀਡੀਓ ਨੂੰ ਪੂਰੀ ਸੁਣ ਲਿਆ ਕਰੋ ਤੇ ਸਮਝਿਆ ਕਰੋ, ਅਮਲ ਕਰਿਆ ਕਰੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਇੱਕ ਚੰਗਾ ਕਰਮ ਵੀ ਜ਼ਰੂਰ ਕਰਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਅੱਜ ਦੇ ਵਿਸ਼ੇ ਵਿੱਚ ਜੋ ਆਪਾਂ ਗੱਲ ਕਰਨੀ ਆ, ਉਹ ਹੈ ਕਿ ਆਪਾਂ ਇੱਕ ਕਰਮ ਸਾਂਝਾ ਕਰਨਾ ਆ ਕਿ ਪੀਰਾਂ ਦੇ ਦਰਬਾਰ ਤੇ ਮਾਤਾ ਦਾ ਨਾਮ ਲੈ ਕੇ ਇੱਕ ਕਰਮ ਕਰਨ ਦਾ ਫਾਇਦਾ ਕੀ ਹੈ, ਲਾਭ ਕੀ ਹੈ, ਇਹ ਵੀ ਦੱਸਾਂਗੇ ਜੀ। ਸੋ ਕਰਨਾ ਕਿਉਂ ਚਾਹੀਦਾ ਹੈ, ਇਹ ਵੀ ਦੱਸਾਂਗੇ। ਵੀਡੀਓ ਨੂੰ ਚੰਗੀ ਤਰ੍ਹਾਂ ਨਾਲ ਸੁਣਨਾ, ਸਮਝਣਾ, ਅਮਲ ਕਰਨਾ ਤੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਸਵਾਲ ਕੀਤਾ ਗਿਆ ਹੈ, ਇਹ ਲਿਖਦੇ ਨੇ ਕਿ ਦੀਦੀ ਜੀ, ਜਦੋਂ ਤਸਬੀਹ ਫੇਰਨੀ ਆ, ਜਾਣੀ ਮਾਲਾ ਤੇ ਆਪਾਂ ਨਾਮ ਸਿਮਰਦੇ ਹਾਂ, ਸੋ ਉਸ ਵਕਤ ਅੱਖਾਂ ਬੰਦ ਕਰਨੀਆਂ ਚਾਹੀਦੀਆਂ ਜਾਂ ਨਹੀਂ? ਕਹਿੰਦੇ ਕਿ ਇਹਦੇ ਬਾਰੇ ਦੱਸਣਾ। ਤੇ ਕਹਿੰਦੇ ਜਦੋਂ ਮੈਂ ਤਸਬੀਹ ਕਰਨ ਬਹਿੰਦਾ ਹਾਂ ਤੇ ਅੱਖਾਂ ਬੰਦ ਕਰਦਾ ਹਾਂ, ਪਤਾ ਨਹੀਂ ਕਿੱਥੇ ਕਿੱਥੇ ਘੁੰਮ ਆਉਂਦਾ ਹਾਂ। ਸੋ ਦੇਖੋ ਜੀ, ਜਦੋਂ ਤੁਸੀਂ ਇਬਾਦਤ ਬੰਦਗੀ ਕਰਦੇ ਹੋ, ਕੋਈ ਸ਼ਬਦ ਸਿਮਰਦੇ ਹੋ ਤੇ ਉਹ ਸ਼ਬਦ ਹੌਲੀ ਹੌਲੀ ਟਿਕਣਾ ਸ਼ੁਰੂ ਹੁੰਦਾ ਹੈ। ਹੌਲੀ ਹੌਲੀ ਮਨ ਨੇ ਟਿਕਣਾ ਆ ਤੇ ਮਨ ਦੀ ਭਟਕਣਾ ਖਤਮ ਹੋ ਜਾਣੀ ਆ। ਕੁਝ ਦਿਨਾਂ ਦੀ ਗੱਲ ਹੁੰਦੀ ਆ। ਕੁਝ ਦਿਨ ਲਗਾਤਾਰ ਰੈਗੂਲਰ ਹੀ ਤੁਸੀਂ ਇਹ ਕਰਮ ਕਰਦੇ ਜਾਓ, ਚਾਹੇ ਮਨ ਨਹੀਂ ਵੀ ਟਿਕ ਰਿਹਾ, ਤੇ ਕੁਝ ਦਿਨਾਂ ਬਾਅਦ ਤੁਸੀਂ ਦੇਖੋਗੇ ਆਪਣੇ ਆਪ ਮਨ ਨੇ ਸ਼ਾਂਤ ਹੋ ਜਾਣਾ ਆ। ਤਾਂ ਫਿਰ ਜਿਸ ਦਿਨ ਟਾਈਮ ਨਾ ਮਿਲਿਆ ਤੁਹਾਨੂੰ ਸਿਮਰਨ ਕਰਨ ਦਾ, ਤੁਹਾਨੂੰ ਇੱਦਾਂ ਲੱਗਣਾ ਕਿ ਜਿਵੇਂ ਬਹੁਤ ਵੱਡਾ ਕੰਮ ਛੁੱਟ ਗਿਆ ਹੋਵੇ। ਅੱਵਲ ਤਾਂ ਤੁਹਾਨੂੰ ਸਮਾਂ ਮਿਲਦਾ ਹੀ ਰਹਿਣਾ, ਕਿਉਂਕਿ ਤੁਸੀਂ ਇੱਕ ਆਦਤ ਬਣਾਈ ਤੇ ਮਾਲਕ ਨੇ ਵੀ ਆਪਣੇ ਵੱਲ ਲਾ ਲਿਆ ਤੁਹਾਨੂੰ ਖਿੱਚ ਕੇ, ਇਹ ਸੰਕੇਤ ਮਿਲ ਜਾਂਦੇ ਨੇ ਜੀ। ਸੋ ਜਦੋਂ ਵੀ ਤੁਸੀਂ ਅੱਖਾਂ ਬੰਦ ਕਰਕੇ ਤਸਬੀਹ ਫੇਰਦੇ ਹੋ, ਅੱਖਾਂ ਬੰਦ ਕਰਕੇ ਹੀ ਸ਼ਬਦ ਕਰਨਾ ਚਾਹੀਦਾ। ਜਦੋਂ ਵੀ ਕੋਈ ਸ਼ਬਦ ਸਿਮਰਨਾ, ਅੱਖਾਂ ਬੰਦ ਹੋਣੀਆਂ ਚਾਹੀਦੀਆਂ। ਅੱਖਾਂ ਬੰਦ ਹੋਣਗੀਆਂ ਤੇ ਪਤਾ ਨਹੀਂ ਕਦ ਕਦੋਂ ਸਾਡੀ ਸੁਰਤੀ ਉਹ ਪਰਮਾਤਮਾ ਦੇ ਨਾਲ ਜਾ ਜੁੜਨੀ ਆ, ਤੇ ਅੱਖਾਂ ਖੁੱਲ੍ਹੀਆਂ ਤੇ ਉਹ ਜਿਹੀ ਗੱਲ ਨਹੀਂ ਬਣਦੀ, ਕਿਉਂਕਿ ਸ਼ਬਦ ਸਿਮਰਦੇ ਸਮੇਂ ਉਹ ਆਪਣੇ ਮਾਲਕ ਦੇ, ਗੁਰੂ ਦੇ ਦਰਸ਼ਨ ਵੀ ਹੋ ਜਾਂਦੇ ਆ। ਅੱਖਾਂ ਬੰਦ ਕਰਨ ਨਾਲ ਸੁਰਤੀ ਜੁੜੇਗੀ ਤੇ ਦਰਸ਼ਨ ਹੋ ਜਾਣਗੇ। ਜੇਕਰ ਅੱਖਾਂ ਖੁੱਲ੍ਹੀਆਂ ਰੱਖ ਕੇ ਸਿਮਰਨ ਕਰੋਗੇ ਤੇ ਉਹਦਾ ਇੰਨਾ ਲਾਭ ਨਹੀਂ ਮਿਲਦਾ ਜਿੰਨਾ ਅੱਖਾਂ ਬੰਦ ਕਰਕੇ ਲਾਭ ਮਿਲੇਗਾ। ਇਸ ਗੱਲ ਤੋਂ ਨਹੀਂ ਡਰਨਾ ਕਿ ਅੱਖਾਂ ਬੰਦ ਕਰਨ ਦੇ ਨਾਲ ਰੂਹ ਭਟਕਦੀ ਹੈ, ਮਨ ਦੀ ਭਟਕਣਾ ਖਤਮ ਨਹੀਂ ਹੁੰਦੀ। ਇਹ ਆਪਣੇ ਆਪ ਸਭ ਕੁਛ ਹੀ ਸ਼ਾਂਤ ਹੋ ਜਾਣਾ ਹੈ ਜਦੋਂ ਤੁਸੀਂ ਰੈਗੂਲਰ ਹੀ ਇਹ ਕਰਮ ਕਰਦੇ ਹੋ। ਤੇ ਮਨ ਜਿਹੜਾ ਘੁੰਮਦਾ ਹੈ, ਭਟਕਦਾ ਹੈ, ਆਪਾਂ ਬੈਠੇ ਕਿਤੇ ਹੁੰਦੇ ਹਾਂ, ਖਿਆਲ ਕਿਸੇ ਪਾਸੇ ਦੇ ਮਨ ਵਿੱਚ ਆਉਂਦੇ ਰਹਿੰਦੇ ਨੇ, ਤੇ ਉੱਥੇ ਤੁਸੀਂ ਇੱਕ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਜਦੋਂ ਮਨ ਭਟਕਦਾ ਹੈ ਇੱਧਰ ਉੱਧਰ ਨੂੰ, ਤਾਂ ਉੱਥੇ ਆਪਣੇ ਮਨ ਨੂੰ ਰੋਕਣਾ ਹੈ, ਵਾਰ-ਵਾਰ ਫਿਰ ਤੋਂ ਪਰਮਾਤਮਾ ਦੀ ਤਰਫ ਉਹਨੂੰ ਲਾਉਣ ਦੀ ਕੋਸ਼ਿਸ਼ ਕਰਨੀ ਆ। ਅਤੇ ਇੱਕ ਹੁੰਦਾ ਕਿ ਸ਼ਬਦ ਸਵਾਸਾਂ ਰਾਹੀਂ ਆਪਾਂ ਅੰਦਰੋਂ ਅੰਦਰ ਹੀ ਸਿਮਰ ਰਹੇ ਹਾਂ। ਸੋ ਇੱਕ ਹੁੰਦਾ ਆ ਕਿ ਆਪਾਂ ਜੀਭ ਨੂੰ ਲਹਾਉਂਦੇ ਹਾਂ, ਸ਼ਬਦ ਬੋਲਦੇ ਅੰਦਰੋਂ ਅੰਦਰ ਹੀ, ਜਾਣੀ ਬਾਹਰ ਸੁਣਾਈ ਨਹੀਂ ਦਿੰਦੀ, ਪਰ ਮੂੰਹ ਦੇ ਵਿੱਚ ਅਸੀਂ ਉਹ ਸ਼ਬਦ ਨੂੰ ਬੋਲ ਰਹੇ ਹਾਂ। ਉਹ ਸ਼ਬਦ ਨੂੰ ਥੋੜ੍ਹਾ ਤੇਜ਼ ਬੋਲਣਾ ਸ਼ੁਰੂ ਕਰ ਦਿਓ ਅਤੇ ਅੱਖਾਂ ਬੰਦ ਕਰਕੇ ਸਰੂਪ ਆਪਣੇ ਮਾਲਕ ਦਾ ਅੱਖਾਂ ਮੂਹਰੇ ਲਿਆਉਣ ਦੀ ਕੋਸ਼ਿਸ਼ ਕਰੋ ਅਤੇ ਧਿਆਨ ਨੂੰ ਟਿਕਾਉਣ ਦੀ ਕੋਸ਼ਿਸ਼ ਕਰੋ ਅਤੇ ਤੁਹਾਨੂੰ ਲਾਭ ਜ਼ਰੂਰ ਮਿਲੇਗਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸੁਪਨੇ ਵਿੱਚ ਮੈਂ ਇੱਕ ਦਰਗਾਹ 'ਤੇ 100 ਸਾਲ ਦੇ ਬਜ਼ੁਰਗ ਨੂੰ ਦੇਖਿਆ ਅਤੇ ਮੈਂ ਉੱਥੇ ਸਫਾਈ ਕਰ ਰਹੀ ਹੁੰਦੀ ਹਾਂ ਅਤੇ ਮੈਂ ਸੋਚਦੀ ਹਾਂ ਕਿ ਮੈਂ ਇਹਨਾਂ ਨੂੰ ਉਠਾਉਣਾ ਨਹੀਂ, ਸੁੱਤੇ ਪਏ ਨੇ। ਸੋ ਕਹਿੰਦੇ ਕਿ ਉਹ ਸੁੱਤੇ ਪਏ ਨੇ ਅਤੇ ਮੇਰਾ ਉਠਾਉਣ ਨੂੰ ਜਾਣੀ ਮਨ ਨਹੀਂ ਕੀਤਾ। ਸੋ ਦੇਖੋ ਜੀ, ਇੱਥੇ ਇੱਕ ਗੱਲ ਤੁਹਾਨੂੰ ਇਹ ਕਵਾਂਗੇ ਕਿ ਜਦੋਂ ਕੋਈ ਐਸਾ ਸੰਕੇਤ ਮਿਲਦਾ ਹੈ, ਖਾਸ ਕਰਕੇ ਤੁਹਾਨੂੰ ਜਦੋਂ ਸੁਪਨਾ ਆਉਂਦਾ ਅਤੇ ਦਰਗਾਹ ਤੁਹਾਨੂੰ ਸੁਪਨੇ ਵਿੱਚ ਦਿਸ ਗਈ, ਉਹਦੇ 'ਤੇ ਤੁਹਾਨੂੰ ਕੀ ਕੁਝ ਨਜ਼ਰ ਆਇਆ, ਕੀ ਕਿਹਾ ਮਾਲਕ ਨੇ, ਇਹਨਾਂ ਗੱਲਾਂ ਦਾ ਧਿਆਨ ਰੱਖੋ ਖਾਸ ਕਰਕੇ ਕਿ ਗੁਪਤ ਰੱਖਣੀਆਂ ਇਹ ਗੱਲਾਂ, ਇਹਨਾਂ ਗੱਲਾਂ ਦਾ ਰੌਲਾ ਕਦੇ ਨਹੀਂ ਪਾਉਣਾ ਚਾਹੀਦਾ ਜੀ। ਸੋ ਕਰਮ ਵਾਲੀਆਂ ਰੂਹਾਂ ਹੈ ਜੀ, ਉਹ ਸੇਵਾ ਤੋਂ ਖੁਸ਼ ਹੋ ਕੇ ਦਰਸ਼ਨ ਦਿੰਦੇ ਨੇ। ਇਹ ਰੂਹ ਸਾਡੀ ਜਦੋਂ ਅਸੀਂ ਸੌਂ ਜਾਂਦੇ ਹਾਂ, ਨਿਕਲ ਕੇ ਪਤਾ ਨਹੀਂ ਕਿੱਥੇ ਕਿੱਥੇ ਦੀ ਯਾਤਰਾ ਕਰ ਆਉਂਦੀ ਹੈ। ਜਦੋਂ ਸਾਡੀ ਰੂਹ ਪਾਕ ਪਵਿੱਤਰ ਹੋ ਜਾਂਦੀ ਆ ਅਤੇ ਫਿਰ ਚੰਗੀਆਂ ਯਾਤਰਾ 'ਤੇ ਨਿਕਲ ਜਾਂਦੀ ਹੈ ਅਤੇ ਉਹ ਸਾਨੂੰ ਸੁਪਨੇ ਬਣ ਕੇ ਫਿਰ ਯਾਦ ਰਹਿ ਜਾਂਦੇ ਨੇ ਜੀ। ਸੋ ਐਸੀ ਕਿਰਪਾ ਕਿਸੇ ਵਿਰਲੀ ਰੂਹ 'ਤੇ ਬੜੀ ਮੁਸ਼ਕਲ ਦੇ ਨਾਲ ਮਿਲਦੀ ਹੈ ਮਾਲਕ ਦੀ, ਕਿਉਂਕਿ ਸੇਵਾ ਕਰਾਂਗੇ, ਮਨ ਸਾਫ਼ ਰੱਖਾਂਗੇ ਅਤੇ ਉਹ ਮਾਲਕ ਨਾਲ ਹੋਣ ਦੇ ਫਿਰ ਸੰਕੇਤ ਵੀ ਦਿੰਦਾ ਹੈ ਕਿ ਜੇ ਤੂੰ ਸੇਵਾ ਕਰ ਰਿਹਾ ਮੈਨੂੰ ਬਿਨਾਂ ਦੇਖਿਆ ਬਿਨਾਂ ਸੁਣਿਆ, ਅਤੇ ਮੈਂ ਵੀ ਤੇਰੇ ਨਾਲ ਹਾਂ। ਸੋ ਅਸੀਂ ਬਿਨਾਂ ਦੇਖਿਆ ਉਹਨਾਂ ਨੂੰ, ਬਿਨਾਂ ਉਹਨਾਂ ਦੀ ਆਵਾਜ਼ ਸੁਣੇ ਅਸੀਂ ਸੇਵਾ ਕਰਨ ਲੱਗ ਪੈਂਦੇ ਕਿ ਸਾਨੂੰ ਇੱਥੋਂ ਲਾਭ ਮਿਲਣਾ ਆ, ਇਹਨਾਂ ਦੀ ਸੇਵਾ ਕਰਨੀ ਚਾਹੀਦੀ ਆ। ਅਸਲ ਜਦੋਂ ਅਸੀਂ ਗਹਿਰਾਈ ਦੇ ਨਾਲ ਇਹਨਾਂ ਗੱਲਾਂ 'ਤੇ ਗੌਰ ਕਰਾਂਗੇ ਤਾਂ ਇਹ ਗੱਲਾਂ ਬਹੁਤ ਉੱਚੀਆਂ ਹੋ ਜਾਂਦੀਆਂ ਨੇ ਜੀ। ਸੋ ਮਾਲਕ ਦੀ ਕਿਰਪਾ ਨੂੰ ਸੰਭਾਲ ਕੇ ਰੱਖਣਾ ਇਹ ਹੁਣ ਖੁਦ ਦਾ ਫਰਜ਼ ਹੈ ਜੀ। ਜਦੋਂ ਵੀ ਕੋਈ ਐਸਾ ਸੰਕੇਤ ਮਿਲਦਾ ਹੈ, ਐਸਾ ਸੁਪਨਾ ਆਉਂਦਾ ਆ, ਤੇ ਇਹਦਾ ਕਦੇ ਵੀ ਰੌਲਾ ਨਾ ਪਾਓ, ਕਿਸੇ ਨਾਲ ਕੋਈ ਜ਼ਿਕਰ ਨਾ ਕਰੋ। ਆਪ ਆਪਣੇ ਵਿੱਚ ਹੀ ਗੱਲ ਰੱਖੋਗੇ ਤੇ ਗੱਲ ਔਰ ਵੀ ਜ਼ਿਆਦਾ ਨਿਖਰਦੀ ਹੈ ਜੀ, ਔਰ ਵੀ ਜ਼ਿਆਦਾ ਮਾਲਕ ਦੀ ਕਿਰਪਾ ਹੁੰਦੀ ਹੈ ਅਤੇ ਅੱਗੇ ਅੱਗੇ ਹੋਰ ਬਹੁਤ ਕੁਝ ਦੇਖਣ ਨੂੰ ਤੁਹਾਨੂੰ ਮਿਲੇਗਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ।
ਸੋ ਇੱਥੇ ਜੀ ਗੱਲ ਕਰਾਂਗੇ ਕਿ 3 ਦਿਨ ਤੋਂ ਜੋ ਇਹ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ ਤੇ ਇਹਦੇ ਨਾਲ ਨੁਕਸਾਨ ਵੀ ਬਹੁਤ ਜਣਿਆਂ ਦਾ ਹੋਈ ਜਾ ਰਿਹਾ ਆ ਜੀ। ਸੋ ਅਸੀਂ ਕਹਿੰਦੇ ਤਾਂ ਹੈ ਕਿ ਰੱਬ ਸਾਡੇ ਨਾਲ ਮਾੜਾ ਕਰੀ ਜਾ ਰਿਹਾ, ਪਰ ਅੱਜ ਦੇ ਸਮੇਂ ਦੇ ਵਿੱਚ ਜਿੰਨੇ ਅੱਤਿਆਚਾਰ ਵਧੇ ਹੋਏ ਨੇ, ਜਦੋਂ ਖਬਰਾਂ ਸੁਣਦੇ ਹਾਂ, ਦੇਖਦੇ ਹਾਂ ਕਦ ਕਿੱਥੇ ਕੀ ਹੋਈ ਜਾ ਰਿਹਾ ਆ, ਕੋਈ ਕਿਸੇ ਨੂੰ ਮਾਰੀ ਜਾ ਰਿਹਾ ਆ ਜਾਂ ਜਾਨਵਰਾਂ ਨਾਲ ਧੱਕਾ ਕੀਤਾ ਜਾਂਦਾ ਆ, ਬਹੁਤ ਤਰ੍ਹਾਂ ਦਾ ਪਾਪ ਜਿਹੜਾ ਉਹ ਵੱਧ ਚੁੱਕਾ ਦੁਨੀਆ 'ਤੇ।
ਤੇ ਜਦੋਂ ਕੋਈ ਇਹੋ ਜਿਹਾ ਮਾਹੌਲ ਬਣਦਾ ਹੈ ਜਾਂ ਹੜ੍ਹ ਆਉਂਦੇ ਨੇ, ਕਦੇ ਕਿਤੇ ਅੱਗ ਲੱਗ ਜਾਂਦੀ ਆ, ਕਿਤੇ ਕੁਛ ਹੋ ਜਾਂਦਾ, ਕਿਤੇ ਕੁਛ ਹੁੰਦਾ ਆ, ਤੇ ਬਹੁਤ ਜਾਨਾਂ ਨੂੰ ਖਤਰਾ ਹੋ ਜਾਂਦਾ ਹੈ, ਬਹੁਤ ਜਾਨਾਂ ਚਲੀਆਂ ਜਾਂਦੀਆਂ ਨੇ ਐਸੇ ਹਾਦਸਿਆਂ ਵਿੱਚ। ਪਰ ਗੱਲ ਇੰਨੀ ਕੁ ਹੈ ਕਿ ਜਿਹੋ ਜਿਹਾ ਕਹਿੰਦੇ ਕਿ ਅਸੀਂ ਬੀਜ ਬੀਜਾਂਗੇ ਉਹੋ ਜਿਹੀ ਫਸਲ ਹੁੰਦੀ ਆ, ਅਤੇ ਜਿੰਨਾ ਅੱਤਿਆਚਾਰ ਦੁਨੀਆ 'ਤੇ ਵੱਧ ਚੁੱਕਾ ਆ ਅਤੇ ਕੁਦਰਤ ਦੇ ਨਾਲ ਇੱਕ ਤਰ੍ਹਾਂ ਦੀ ਅਸੀਂ ਖਿਲਵਾੜ ਕਰਦੇ ਹਾਂ, ਉਹ ਸਾਨੂੰ ਵਾਪਸ ਮੁੜ ਕੇ ਭੋਗਣਾ ਪੈਂਦਾ ਹੈ। ਸੋ ਜਿੰਨਾ ਮਾਹੌਲ ਖਰਾਬ ਅੱਜ ਦੇ ਸਮੇਂ 'ਚ ਹੋ ਚੁੱਕਿਆ ਹੈ, ਨਾ ਹੀ ਕਿਸੇ 'ਤੇ ਯਕੀਨ ਰਿਹਾ, ਨਾ ਛੋਟੀਆਂ ਬੱਚੀਆਂ ਸੇਫ ਰਹੀਆਂ। ਬਹੁਤ ਜ਼ਿਆਦਾ ਰੂਹ ਨੂੰ ਡਰਾ ਦੇਣ ਵਾਲੀਆਂ ਖਬਰਾਂ ਜਿਹੜੀਆਂ ਆਉਂਦੀਆਂ ਹੀ ਰਹਿੰਦੀਆਂ ਆਏ ਦਿਨ। ਸੋ ਇਹ ਜੋ ਪਾਪ ਵੱਧ ਰਿਹਾ ਆ, ਇਹਦਾ ਮਾਲਕ ਨੇ ਹਿਸਾਬ ਤਾਂ ਕਲੀਅਰ ਕਰਨਾ। ਅਸੀਂ ਕਹਿੰਦੇ ਹਾਂ ਕਿ ਮਾਲਕ ਨੇ ਗਲਤ ਕੀਤਾ, ਪਰ ਪਰਮਾਤਮਾ ਕਦੇ ਗਲਤ ਨਹੀਂ ਕਰਦਾ। ਅਤੇ ਜਿੱਦਾਂ ਜਿੱਦਾਂ ਦਾ ਅਸੀਂ ਕਰਮ ਕਰਦੇ ਜਾ ਰਹੇ ਹਾਂ ਅਤੇ ਉਹ ਗਲਤ, ਇੱਕ ਗਲਤੀ ਕਹਿੰਦੇ ਇੱਕ ਜਣੇ ਦੀ ਗਲਤੀ ਸਾਰਿਆਂ ਨੂੰ ਲੈ ਬਹਿੰਦੀ ਹੈ। ਸੋ ਜੇਕਰ ਹੁਣ ਆਪਾਂ ਗੱਲ ਕਰੀਏ ਕਿ ਕਿੰਨੀਆਂ ਜਾਨਾਂ ਅੱਜ ਮੁਸ਼ਕਲ ਦੇ ਵਿੱਚ ਹੈ ਇਹ ਹੜ੍ਹਾਂ ਦੇ ਕਰਕੇ, ਪਾਣੀ ਦੇ ਕਰਕੇ, ਅਤੇ ਕਈਆਂ ਦੇ ਘਰ ਰੁੜ ਗਏ। ਸੋ ਉਹਨਾਂ 'ਤੇ ਕੀ ਬੀਤਦੀ ਹੋਵੇਗੀ, ਸਿਰਫ ਉਹੀਓ ਜਾਣਦੇ ਨੇ। ਅਤੇ ਕਹਿੰਦੇ ਕਿ ਜ਼ਰੂਰੀ ਨਹੀਂ ਹੈ ਕਿ ਉਹ ਸਾਰੇ ਹੀ ਗੁਨਾਹਗਾਰ ਆ, ਪਰ ਜਿੱਥੇ ਇੱਕ ਮਾੜਾ ਇਨਸਾਨ ਰਹਿੰਦਾ ਹੈ ਉਹ ਸਾਰਿਆਂ ਦੀ ਜ਼ਿੰਦਗੀ ਤਬਾਹ ਕਰ ਦਿੰਦਾ। ਜਿਵੇਂ ਕਹਿੰਦੇ ਕਿ ਫਲਾਂ ਦੇ ਵਿੱਚ ਚਾਹੇ ਸਾਫ਼ ਫਲ, ਤਾਜ਼ੇ ਫਲ ਹੈ, ਪਰ ਉਹਨਾਂ ਦੇ ਵਿੱਚ ਇੱਕ ਫਲ ਤੁਸੀਂ ਖਰਾਬ ਰੱਖ ਦੇਵੋ ਅਤੇ ਉਹ ਸਾਰੇ ਫਲ ਜਿਹੜੇ ਆ ਖਰਾਬ ਹੋ ਜਾਣੇ। ਸੋ ਇਸੇ ਤਰ੍ਹਾਂ ਇਹ ਕੁਝ ਜ਼ਿੰਦਗੀ ਚੱਲ ਰਹੀ ਆ। ਹੁਣ ਤਾਂ ਜੇ ਮਾਲਕ ਦੀ ਕਿਰਪਾ ਹੋਈ ਤਾਂ ਉਹ ਮਾਲਕ ਹੀ ਆ ਸਕਦਾ ਅਵਤਾਰ ਧਰ ਕੇ ਕਦੇ ਨਾ ਕਦੇ, ਅਤੇ ਉਹੀਓ ਇਹ ਸਭ ਕੁਝ ਸਹੀ ਕਰ ਸਕਦਾ ਹੈ। ਪਰ ਜਦ ਜਦ ਕਹਿੰਦੇ ਕਿ ਮੁਸੀਬਤ ਆਉਂਦੀ ਹੈ ਦੁਨੀਆ 'ਤੇ, ਤਾਂ ਉਹ ਮਾਲਕ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਆਉਣਾ ਪੈਂਦਾ ਆ। ਇਹ ਕਰਮਾਂ ਦੇ ਸਿਰ 'ਤੇ ਹੈ। ਜਿਵੇਂ ਅਸੀਂ ਪਿੱਛੇ ਜਿਹੇ ਇੱਕ ਸੰਤਾਂ ਦੀ ਵੀਡੀਓ ਸੁਣੀ, ਕਹਿੰਦੇ ਕਿ ਉਹਨਾਂ ਨੇ ਵਚਨ ਕੀਤੇ ਆ ਕਿ 2027 ਦੇ ਵਿੱਚ ਉਹੀਓ ਲੋਕ ਬਚਣਗੇ ਜਿਹੜੇ ਰੱਬ ਨਾਲ ਜੁੜੇ ਹੋਣਗੇ। ਕਹਿੰਦੇ ਕਿ ਬਾਕੀ ਸਭ ਦੁਨੀਆ ਦਾ ਅੰਤ ਆ ਜਾਣਾ ਆ। ਕਹਿੰਦੇ 130 ਕਰੋੜ ਆਬਾਦੀ ਦੇ ਵਿੱਚੋਂ ਤੋਂ ਸਿਰਫ 30 ਕਰੋੜ ਦੀ ਆਬਾਦੀ ਰਹਿ ਜਾਣੀ ਆ, ਕਿਉਂਕਿ ਰੱਬ ਨੂੰ ਮੰਨਣ ਵਾਲੇ ਬਹੁਤ ਘੱਟ ਨੇ, ਬਦਨਾਮ ਕਰਨ ਵਾਲੇ ਜ਼ਿਆਦਾ ਨੇ, ਮਾੜੇ ਕਰਮ ਕਰਨ ਵਾਲੇ ਜ਼ਿਆਦਾ ਨੇ। ਸੋ ਕਹਿੰਦੇ ਕਿ ਇੰਨੀ ਦੁਨੀਆ 'ਚੋਂ ਇੰਨੀ ਕੁ ਸਿਰਫ ਰਹਿ ਜਾਣੀ ਜਿਨ੍ਹਾਂ ਨੇ ਰੱਬ ਦਾ ਨਾਮ ਸਿਮਰ ਲਿਆ, ਕਿਉਂਕਿ ਕਦੇ ਨਾ ਕਦੇ ਅੰਤ ਹੋਣਾ ਹੀ ਹੋਣਾ ਬੁਰਾਈ ਦਾ।
ਸੋ ਇਸ ਕਰਕੇ ਕਹਿੰਦੇ ਕਿ ਮਾਲਕ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ। ਅੱਜ ਦੇ ਸਮੇਂ 'ਚ ਕੀ ਚੱਲ ਰਿਹਾ ਆ, ਕਾਮ ਤੇ ਕ੍ਰੋਧ, ਇਹ ਦੋ ਚੀਜ਼ਾਂ ਨੇ ਜ਼ਿੰਦਗੀ ਸਾਰਿਆਂ ਦੀ ਹੀ ਖਰਾਬ ਕਰਕੇ ਰੱਖ ਦਿੱਤੀ ਹੈ। ਸੋ ਬਾਕੀ ਆਪੋ ਆਪਣੇ ਘਰਾਂ ਦੇ ਵਿੱਚ ਬੈਠ ਕੇ ਅਰਦਾਸ ਬੇਨਤੀ ਮਾਲਕ ਅੱਗੇ ਕਰਦੇ ਰਿਹਾ ਕਰੋ। ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ ਜਿਹੜਾ ਇਨਸਾਨ ਮੰਗਦਾ ਰਹੇਗਾ, ਉਹ ਬਚਿਆ ਰਹਿੰਦਾ ਹੈ, ਮਾਲਕ ਦੀ ਨਜ਼ਰ ਵਿੱਚ ਰਹਿੰਦਾ ਹੈ ਇਨਸਾਨ, ਤੇ ਉਹਦੀਆਂ ਅਗਲੀਆਂ ਪਿਛਲੀਆਂ ਗਲਤੀਆਂ ਵੀ ਬਖਸ਼ਾ ਦਿੱਤੀਆਂ ਜਾਂਦੀਆਂ ਨੇ ਜੀ। ਸੋ ਫਰਕ ਇੰਨਾ ਹੀ ਆ ਕਿ ਸੇਵਾ ਕਰਨ ਦੇ ਨਾਲ ਇਨਸਾਨ ਦੀ ਜ਼ਿੰਦਗੀ ਜਿਹੜੀ ਸੁਖਾਲੀ ਹੋ ਜਾਂਦੀ ਆ, ਤੇ ਬਿਨਾਂ ਸੇਵਾ ਵਾਲੇ ਜਿਹੜੇ ਹੰਕਾਰ ਚੱਕੀ ਫਿਰਦੇ ਨੇ, ਕ੍ਰੋਧ ਚੱਕੀ ਫਿਰਦੇ ਨੇ, ਉਹ ਇੱਦਾਂ ਹੀ ਪਛਤਾਉਂਦੇ ਰਹਿ ਜਾਂਦੇ ਨੇ। ਸਾਨੂੰ ਨਹੀਂ ਪਤਾ ਕਿਸੇ ਦੇ ਕਰਮ ਕਿਹੋ ਜਿਹੇ ਆ, ਅਸੀਂ ਦੇਖ ਕੇ ਤਾਂ ਹਾਏ ਵਿਚਾਰਾ ਕਹਿੰਦੇ ਆ, ਪਰ ਕਿਸੇ ਦੇ ਪਿਛਲੇ ਕਰਮ ਕਿਹੋ ਜਿਹੇ ਹੈ, ਕਿਹੜੇ ਕਰਮ ਕਰਕੇ ਇਨਸਾਨ ਆਇਆ। ਇਨਸਾਨ ਕਹਿੰਦਾ ਕਿ ਮੈਂ ਦੁਖੀ ਆ, ਮੈਂ ਕੋਈ ਮਾੜਾ ਕਰਮ ਨਹੀਂ ਕੀਤਾ, ਪਰ ਸਾਡੇ ਜੋ ਪਿਛਲੇ ਕਰਮਾਂ ਦਾ ਹਿਸਾਬ ਹੈ ਉਹ ਚੁਕਾਉਣਾ ਹੀ ਪੈਣਾ ਆ, ਚਾਹੇ ਔਖੇ ਹੋ ਕੇ ਚਾਹੇ ਸੌਖੇ ਹੋ ਕੇ। ਜੇਕਰ ਕਹਿੰਦੇ ਕਿ ਪਿਛਲੇ ਜਨਮ ਦੇ ਵਿੱਚ ਕੋਈ ਮਾੜੇ ਕਰਮ ਕੀਤੇ ਹੋਣ ਤੇ ਗੁਰੂ ਦਾ ਲੜ ਉਹ ਇਨਸਾਨ ਫੜ ਲਵੇ ਤੇ ਉਹ ਥੋੜ੍ਹੇ ਵਿੱਚ ਹੀ ਕੱਟੇ ਜਾਂਦੇ ਆ। ਤੇ ਜਦੋਂ ਅਸੀਂ ਮਾੜੇ ਤੇ ਮਾੜੇ ਕਰਮ ਕਰੀ ਜਾ ਰਹੇ, ਚੰਗਾ ਕਰਮ ਨਹੀਂ ਕਰਦੇ, ਤੇ ਉਹਨਾਂ ਦਾ ਭੁਗਤਾਨ ਵੀ ਕਰਨਾ ਹੀ ਪੈਂਦਾ ਹੈ ਜੀ। ਸੋ ਇਸ ਕਰਕੇ ਬਹੁਤੀਆਂ ਗੱਲਾਂ ਨਾਲੋਂ ਇੰਨਾ ਹੀ ਕਵਾਂਗੇ ਕਿ ਆਪੋ ਆਪਣੇ ਕਰਮ 'ਤੇ ਧਿਆਨ ਜ਼ਰੂਰ ਦਿਓ ਕਿ ਖੁਦ ਤੋਂ ਇਹ ਕਰਮ ਕੋਈ ਮਾੜਾ ਨਾ ਹੋ ਜਾਵੇ। ਸੋ ਹੁਣ ਆਪਾਂ ਮੇਨ ਵਿਸ਼ੇ ਵੱਲ ਲਈ ਚੱਲੀਏ ਜੀ। ਬਾਕੀ ਸਭ ਗੱਲਾਂ ਦਾ ਉਹ ਮਾਲਕ ਨੂੰ ਪਤਾ ਹੈ, ਉਹ ਕਦੇ ਨਾ ਕਦੇ ਇਨਸਾਫ ਜ਼ਰੂਰ ਕਰਦਾ ਹੈ ਜੀ। ਸੋ ਹੁਣ ਗੱਲ ਕਰੀਏ ਕਿ ਅੱਜ ਦਾ ਜੋ ਵਿਸ਼ਾ ਹੈ, ਸੋ ਜਿਨ੍ਹਾਂ ਦੇ ਘਰਾਂ ਵਿੱਚ ਪੀਰਾਂ ਦਾ ਦਰਬਾਰ ਬਣਿਆ ਹੋਇਆ ਹੈ, ਸਾਈਂ ਲੋਕਾਂ ਦਾ ਬਣਿਆ ਹੋਇਆ ਹੈ ਜੀ, ਉੱਥੇ ਮਾਤਾ ਰਾਣੀ ਦੇ ਨਾਮ 'ਤੇ ਇੱਕ ਕਰਮ ਮਹੀਨੇ 'ਚ ਇੱਕ ਵਾਰ ਕਰੋ, ਚਾਹੇ ਕਰਿਆ ਜ਼ਰੂਰ ਕਰੋ ਜੀ। ਸੋ ਕਿਉਂਕਿ ਤੁਹਾਨੂੰ ਇਹ ਨਹੀਂ ਕਵਾਂਗੇ ਤੁਸੀਂ ਆਹ ਮਹਾਮਾਈ ਦਾ ਨਾਂ ਲੈਣਾ ਆ, ਨਿਗਮਾ ਪਾਉਣਾ ਆ, ਤੁਸੀਂ ਸਿਰਫ ਗੱਦੀਆਂ ਰੱਖੀਆਂ ਹੋਈਆਂ ਆ, ਸਿਰਫ ਇਹ ਕਹਿ ਕੇ ਕਰਮ ਕਰ ਦੇਣਾ ਆ ਕਿ ਪੀਰਾਂ ਫਕੀਰਾਂ ਅੱਗੇ ਅਰਜ਼ ਬੇਨਤੀ ਕਰਨੀ, ਚਾਹੇ ਸਾਈਂ ਲੋਕਾਂ ਦੀ ਤੁਸੀਂ ਸੇਵਾ ਕਰਦੇ ਹੋ, ਕਿ ਸਾਈਂ ਜੀ ਜਿਹੜੀ ਵੀ ਦੇਵੀ ਤੁਹਾਡੇ ਨਾਲ ਚੱਲਦੀ ਹੈ ਉਹਦੇ ਚਰਨਾਂ ਦੇ ਵਿੱਚ ਆਹ ਛੋਟੀ ਜਿਹੀ ਸਾਡੀ ਭੇਟ ਜਿਹੜੀ ਆ ਕਬੂਲ ਕਰਾ ਦੇਣਾ। ਸੋ ਪ੍ਰਸ਼ਾਦ ਭੋਗ ਜੋ ਲਵਾਉਣਾ, ਪ੍ਰਸ਼ਾਦ ਬਣਾਉਣਾ ਆ ਮੰਗਲਵਾਰ ਦੇ ਦਿਨ। ਸੋ ਪ੍ਰਸ਼ਾਦ ਦਾ ਭੋਗ ਜਿਹੜੇ ਦਾ ਵੀ ਤੁਸੀਂ ਲਵਾਉਣਾ ਹੈ, ਪੀਰਾਂ ਅੱਗੇ ਅਰਜ਼ ਬੇਨਤੀ ਕਰਨੀ ਵੀ ਤੁਸੀਂ ਇਹ ਕਬੂਲ ਕਰਾਉਣਾ ਆ, ਤੇ ਉਹ ਪ੍ਰਸ਼ਾਦ ਦਾ ਹਿੱਸਾ ਕੱਢਣਾ ਵੀ ਪੀਰਾਂ ਅੱਗੇ ਹੀ ਆ। ਉਹਨਾਂ ਅੱਗੇ ਸਿਰਫ ਇੱਕ ਅਰਦਾਸ ਕਰ ਦਿਆ ਕਰੋ ਕਿ ਸਾਈਂ ਜੀ, ਪੀਰ ਜੀ, ਇਹ ਸਾਡਾ ਕਰਮ ਕਬੂਲ ਕਰਾਉਣਾ ਮਾਤਾ ਰਾਣੀ ਅੱਗੇ। ਸੋ ਮਹਾਮਾਈ ਦੇ ਨਾਮ 'ਤੇ ਅਸੀਂ ਕਰਮ ਕੀਤਾ, ਤੁਸੀਂ ਵੀ ਛਕੋ ਤੇ ਮਹਾਮਾਈ ਨੂੰ ਵੀ ਭੋਗ ਲਗਾਉਣ ਲਈ ਕਹੋ। ਇਹ ਸਾਡਾ ਇੰਨਾ ਕੁ ਕਰਮ ਹੀ ਕਈ ਮੁਸ਼ਕਲਾਂ ਦੇ ਹੱਲ ਕਰ ਦਿੰਦਾ, ਕਿਉਂਕਿ ਜਿੱਥੇ ਪੀਰਾਂ ਦੀ ਸੇਵਾ ਹੋਣੀ, ਸਾਈਆਂ ਦੀ ਹੋਣੀ, ਉੱਥੇ ਮਹਾਮਾਈ ਦਾ ਪਹਿਰਾ ਨਾਲ ਚੱਲਦਾ ਹੀ ਚੱਲਦਾ। ਮਹਾਮਾਈ ਚਾਹੇ ਕਿਸੇ ਵੀ ਰੂਪ 'ਚ ਬੈਠੀ ਹੋਵੇ, ਤੁਹਾਨੂੰ ਨਹੀਂ ਪਤਾ ਕਿਸ ਰੂਪ ਦੇ ਵਿੱਚ ਬੈਠੀ ਹੋਈ ਆ।
ਮਾਂ ਚਿੰਤਪੁਰਨੀ ਹੈ ਜਾਂ ਵੈਸ਼ਨੋ ਦੇਵੀ ਹੈ। ਸੋ ਮਹਾਮਾਈ ਦੇ ਸਾਰਿਆਂ ਦੇ ਸਰੂਪ ਨਾਮ ਸਾਰਿਆਂ ਨੂੰ ਪਤਾ ਹੀ ਹੁੰਦੇ ਨੇ, ਪਰ ਜੇ ਸੌਖਾ ਹੀ ਛੁੱਟਣਾ ਚਾਹੁੰਦੇ ਹੋ ਤਾਂ ਸਿਰਫ ਗੱਦੀਆਂ ਦੇ ਨਾਲ ਸਜਦਾ ਸਲਾਮ ਕਰਿਆ ਕਰੋ ਕਿ ਆ ਗੱਦੀ ਆ, ਤੁਹਾਡੇ ਨਾਲ ਹੀ ਮਹਾਮਾਈ ਨੂੰ ਵੀ ਸਜਦਾ ਸਲਾਮ, ਉਹਨਾਂ ਦੇ ਨਾਮ 'ਤੇ ਕਰਮ ਕਰ ਦਿੱਤਾ ਅਤੇ ਹਿੱਸਾ ਆਪਣੇ ਪੀਰ ਅੱਗੇ ਹੀ ਕੱਢਣਾ ਆ, ਪਹਿਲ ਜਿਹਨੂੰ ਦਿੱਤੀ ਹੋਈ ਆ। ਜਦੋਂ ਕੋਈ ਵੀ ਕਰਮ ਜਾਂ ਬਾਹਰ ਮੰਦਰ ਕਿਤੇ ਕਰਨ ਜਾਣਾ ਆ, ਇਜਾਜ਼ਤ ਘਰਦਿਆਂ ਦੀ ਲੈਣੀ ਆ ਅਤੇ ਪਹਿਲੀ ਫਰਿਆਦ ਉਹਨਾਂ ਅੱਗੇ ਹੋਣੀ ਚਾਹੀਦੀ ਆ ਅਤੇ ਫਿਰ ਉਹ ਕਰਮ ਕਬੂਲ ਹੋ ਜਾਂਦਾ ਆ। ਬਜ਼ੁਰਗਾਂ ਅੱਗੇ ਅਰਦਾਸ ਬੇਨਤੀ ਕਰੋ ਜੀ ਅਤੇ ਸਾਰੇ ਕਰਮ ਕਬੂਲ ਹੀ ਕਬੂਲ ਨੇ ਜੀ। ਸੋ ਹੁਣ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।